ਅੱਜ ਜ਼ਿਲ੍ਹਾ ਮੋਹਾਲੀ ਦੇ ਵਿੱਚ district officers, DC madam, ADC madam ਤੇ ਮੇਰੇ ਫੂਡ ਕਮਿਸ਼ਨ ਨਾਲ ਸੰਬੰਧਿਤ ਸਾਰੇ ਵਿਭਾਗਾਂ ਦੇ ਮੁਖੀ ਜਿਹੜੇ ਜ਼ਿਲ੍ਹੇ ਦੇ, ਚਾਹੇ ਉਹ social security department, education department, health department ਤੇ ਜਿਹੜਾ ਫੂਡ ਸਪਲਾਈ ਡਿਪਾਰਟਮੈਂਟ, ਉਹਨਾਂ ਦੇ ਅਫਸਰਸ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਫੂਡ ਕਮਿਸ਼ਨ ਚਾਹੇ ਸਾਡੀ ਇੱਕ ਕੰਸਟੀਟਿਊਸ਼ਨਲ ਬਾਡੀ ਹੈਗੀ, ਬਟ ਮੇਰੀ ਆਪਣੀ ਭਾਵਨਾ ਇਹ ਰਹਿੰਦੀ ਹੈ ਕਿ ਅਸੀਂ ਇੱਕ ਮੋਟੀਵੇਸ਼ਨ ਜਾਂ ਇੱਕ ਸੁਜੈਸਟਿਵ ਰੋਲ ਦੇ ਵਿੱਚ ਸਿਸਟਮ ਦੇ ਵਿੱਚ ਇੰਪਰੂਵਮੈਂਟ ਕਿਵੇਂ ਲਿਆ ਸਕਦੇ ਹਾਂ। ਸੋ ਬਹੁਤ ਮੀਨਿੰਗਫੁਲ ਚਰਚਾ ਹੋਈ। ਡੀਸੀ ਮੈਡਮ ਨੇ, ਏਡੀਸੀ ਮੈਡਮ ਨੇ, ਬਾਕੀ ਸਾਰਿਆਂ ਨੇ ਜੋ ਆਪਣੇ ਇਨਪੁਟ ਦਿੱਤੀਆਂ ਡਿਸਟ੍ਰਿਕਟ ਅਫਸਰਸ ਨੇ, ਉਹਦੇ ਬੇਸ ਤੇ ਮੈਂ ਇਹ ਖੁਸ਼ੀ ਨਾਲ ਗੱਲ ਸਾਂਝੀ ਕਰ ਰਿਹਾ ਕਿ ਕਈ ਏਰੀਆਜ਼ ਜਿਹੜੇ ਆ ਉਹ ਐਸੇ ਆਇਡੈਂਟੀਫਾਈ ਹੋਏ ਜਿੱਥੇ without adding additional cost to state government or to anybody, ਅਸੀਂ ਆਂਗਨਵਾੜੀ ਦੇ ਵਿੱਚ ਫੂਡ ਜੋ ਮਿਲ ਰਿਹਾ, ਜੋ ਅਸੀਂ ਸਕੂਲਾਂ 'ਚ ਮਿਡ ਡੇ ਮੀਲ ਦੇ ਰਹੇ ਹਾਂ, ਰਾਸ਼ਨ ਡਿਪੂਆਂ 'ਚ ਅਸੀਂ ਕਾਫੀ ਅੱਛਾ ਗੁਣਾਤਮਕ ਸੁਧਾਰ ਕਰ ਸਕਦੇ ਹਾਂ। ਉਹਦੇ ਵਿੱਚ ਉਦਾਹਰਨ ਦੇ ਤੌਰ ਤੇ ਸਕੂਲਾਂ ਦੇ ਡੀਓ ਸਾਹਿਬਾਨ ਨੂੰ ਇਹ ਬੇਨਤੀ ਕੀਤੀ ਗਈ ਕਿ ਤੁਸੀਂ ਆਪਣੇ ਸਕੂਲਾਂ ਦੇ ਵਿੱਚ ਜਿਹੜੀ ਕਾਫੀ ਜਗ੍ਹਾ ਅਵੇਲੇਬਲ ਹੁੰਦੀ, ਉੱਥੇ ਬੱਚਿਆਂ ਤੋਂ ਤੁਸੀਂ ਕਿਚਨ ਗਾਰਡਨਿੰਗ ਜਿਹੜੀਆਂ ਹਾਰਟੀਕਲਚਰ ਮਹਿਕਮੇ ਤੋਂ ਕਿਟਸ ਲੈ ਕੇ ਬੱਚਿਆਂ ਨੂੰ ਕਿਚਨ ਗਾਰਡਨਿੰਗ ਸਿਖਾਓ, ਜਿਹੜੀ ਉਹ ਇੱਕ ਤਾਂ ਸਿੱਖਣਗੇ ਆਰਗੈਨਿਕ। ਜਿਵੇਂ ਕੱਲ੍ਹ ਹੀ ਯੂਨੀਅਨ ਕੈਬਨਿਟ ਨੇ ਪਾਸ ਕੀਤਾ ਕਿ 2461 ਕਰੋੜ ਰੁਪਇਆ ਅਸੀਂ ਆਰਗੈਨਿਕ ਫਾਰਮਿੰਗ ਪ੍ਰਮੋਟ ਕਰਨ ਲਈ ਕੀਤਾ, ਤਾਂ ਅਸੀਂ ਬੱਚਿਆਂ ਨੂੰ ਬਚਪਨ ਸਿਖਾਈਏ ਕਿ ਅਸੀਂ ਸ਼ੁੱਧ ਖਾਣਾ ਖਾਣਾ, ਰਸਾਇਣਿਕ ਖਾਦਾਂ ਦਵਾਈਆਂ ਨਹੀਂ ਵਰਤਣੀਆਂ। ਉਹ ਬੱਚੇ ਆਪਣੇ ਹੱਥਾਂ ਨਾਲ ਸਬਜ਼ੀਆਂ ਉਗਾਉਣ ਸਿੱਖਣਗੇ, ਉਸ ਤੋਂ ਬਾਅਦ ਜਿਹੜੀ ਉਹ ਸਬਜ਼ੀ ਪੈਦਾ ਹੋਏਗੀ ਉਹ ਮਿਡ ਡੇ ਮੀਲ ਵਿੱਚ ਯੂਜ਼ ਕਰਕੇ ਬੱਚੇ ਉਹਦਾ ਫਾਇਦਾ ਲੈ ਸਕਦੇ ਆ। ਇੱਕ ਉਦਾਹਰਨ ਦਿੱਤੀ, ਇਸ ਤਰ੍ਹਾਂ ਦੇ ਹੋਰ ਵੀ ਬੜੇ ਸੁਝਾਅ ਆਏ। ਸੋ ਮੇਰੀ ਇਹੀ ਬੇਨਤੀ ਆ, ਜਿੰਨੇ ਵੀ ਸਮੁੱਚੇ ਪੰਜਾਬ ਵਿੱਚ ਸਾਡੇ ਆਂਗਣਵਾੜੀ ਸੈਂਟਰ ਨੇ, ਸਾਡੇ ਮਿਡ ਡੇ ਮੀਲ ਸਕੂਲ ਨੇ, ਸਾਡੇ ਰਾਸ਼ਨ ਡਿਪੂ ਆ, ਉਹਨਾਂ ਦੇ ਵਿੱਚ ਜੋ ਕਮਿਸ਼ਨ ਦਾ ਮੈਂਡੇਟ ਹੈਗਾ ਕਿ ਕੁਆਲਿਟੀ ਤੇ ਕੁਆਂਟਿਟੀ ਉਹ ਬਿਲਕੁਲ ਠੀਕ ਮਾਤਰਾ 'ਚ ਰਵੇ, ਅਸੀਂ ਉੱਤੇ ਕੋਈ ਡੈਵੀਏਟ ਨਾ ਹੋਣ ਦਈਏ। ਸੋ ਇਹ ਮੈਂ ਆਪਣੀ ਬੇਨਤੀਆਂ ਕਰਦੇ ਹੋਏ ਸਭ ਨੂੰ, ਅਫਸਰ ਨੂੰ ਵੀ ਇਹ ਬੇਨਤੀ ਕੀਤੀ ਆ ਕਿ ਤੁਸੀਂ ਆਪਦੀ ਮੋਨੀਟਰਿੰਗ ਵਿੱਚ ਸੁਜੈਸਟਰ ਮੋਟੀਵੇਟਰ ਰਹਿ ਕੇ ਦੇਖੋ ਕਿ ਅਸੀਂ ਕਿਤੇ ਵੀ ਸਿਸਟਮ ਪਿਲਫਰੇਜ ਜਾਂ ਕੋਈ ਚੋਰੀ ਚਕਾਰੀ ਜਾਂ ਕੋਈ ਕੁਆਲਿਟੀ ਨਾਲ ਖਿਲਵਾੜ ਨਹੀਂ ਹੋ ਰਿਹਾ, ਤਾਂ ਕਿ ਸਾਡੇ ਜਿਹੜੇ ਬੱਚਿਆਂ ਨੂੰ, ਸਾਡੀਆਂ ਜਿਹੜੀਆਂ ਲੈਕਟੇਟਿੰਗ ਮਦਰਸ ਆ, ਪ੍ਰੈਗਨੈਂਟ ਲੇਡੀਜ਼ ਆ, ਜੋ ਉਹਨਾਂ ਵਾਸਤੇ Government of India, Government of Punjab effort ਕਰ ਰਹੀ ਆ, ਉਹਦਾ ਲਾਭ ਜਿਹੜਾ ਹਰ ਤੱਕ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ।